ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਇਹਦਾ ਸਾਰਾ ਓਰਿਜਨਲ ਆ ਟਰੈਕਟਰ ਦੀ, ਮੰਨ ਕੇ ਚੱਲੋ ਵੀ 95 ਪੈਸੇ ਕੰਡੀਸ਼ਨ ਮੰਨ ਕੇ ਆਵੇ।
ਠੀਕ ਹੈ ਬਾਈ।
ਹਾਂ ਜੇ ਹਾਂ, ਜੇ ਕੋਈ ਬੰਦਾ ਕਲਮ ਲੱਗੀ ਸਾਬਤ ਕਰਦੇ ਟਰੈਕਟਰ ਤੇ, ਆਪਾਂ ਆਉਣ ਜਾਣ ਦਾ ਖਰਚਾ ਵੀ ਦੇ ਦਿਆਂਗੇ ਅਗਲੇ ਨੂੰ।
ਇੰਨਾ ਸਾਫ ਟਰੈਕਟਰ ਆ ਬਾਈ? ਠੀਕ ਹੈ।
ਡੀਜ਼ਲ ਦਾ।
ਠੀਕ ਹੈ ਬਾਈ।
ਸਾਰਾ ਓਰਿਜਨਲ ਆਗਾ ਟਰੈਕਟਰ।
ਠੀਕ ਹੈ ਬਾਈ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਸੋਨੀ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਹਾਂ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਠੀਕ ਠਾਕ ਹੋ?
ਵਧੀਆ ਵੀਰੇ, ਤੁਸੀਂ ਸੁਣਾਓ?
ਵਧੀਆ ਜੀ, ਵਧੀਆ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਠੀਕ ਹੈਗਾ।
ਅੱਛਾ।
ਫਰਕ ਆ ਨਾ ਕੁਛ ਨਾ ਕੁਛ।
ਕਰੀਏ ਸਟਾਰਟ ਬਾਈ?
ਹਾਂਜੀ।
ਸੋਨਾਲੀਕਾ 750 ਮਾਡਲ ਹੈਗਾ 15, ਡਿਮਾਂਡ ਹੈਗੀ ਆ ਬਾਈ ਦੀ 4,75,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਓਰਿਜਨਲ ਆ ਜੀ।
ਠੀਕ ਹੈ ਬਾਈ।
ਬਾਕੀ HDM ਆ ਗਿਆ ਇਹ।
ਠੀਕ ਹੈ ਬਾਈ। HDM ਮਤਲਬ ਬਾਈ?
ਵੱਡਾ ਗੇਅਰ ਟਾਪੇ ਵਾਲਾ ਆ ਗਿਆ, ਵੱਡੀ ਲਿਫਟ ਆ ਗਈ ਇਹਦੀ।
ਠੀਕ ਹੈ ਬਾਈ।
ਹੈਵੀ ਡਿਊਟੀ ਮਿਲੇਂਗੇ ਪਲੱਸ ਆ ਗਿਆ।
ਠੀਕ ਹੈ ਬਾਈ।
ਬਾਕੀ ਟਾਇਰ ਨਵੇਂ ਆ, ਟਾਇਰਾਂ ਦਾ ਬਿੱਲ ਮਿਲ ਜੂ।
ਚਾਰੇ ਟਾਇਰ ਨਵੇਂ ਆ ਬਾਈ?
ਅਗਲੇ ਮੰਨ ਕੇ ਚੱਲੋ ਵੀ ਨਵੇਂ ਵਰਗੇ ਆ ਕਹਿ ਸਕਦੇ ਆ।
90 ਕੁ ਪੈਸੇ ਕਹਿ ਦਿੰਦੇ ਨਾ।
ਹਾਂ, ਮਗਰਲੇ ਜਮਾ ਨਵੇਂ ਆ ਗਏ।
ਠੀਕ ਹੈ ਬਾਈ।
ਬਾਕੀ ਮਗਰਾੜ ਮਗਰੂੜ ਦਿਖਾ ਦਿਓ ਵਿੱਚੋਂ, ਓਰਿਜਨਲ ਆ ਟਰੈਕਟਰ ਦੇ ਸਾਰੇ।
ਠੀਕ ਹੈ ਬਾਈ।
ਰਿੰਬ ਰੁੰਬ ਤਾਂ ਹਜੇ ਕਿਤੇ ਵੀ ਕਲਮ ਨਹੀਂ ਲੱਗੀ ਟਰੈਕਟਰ ਦੀ।
ਠੀਕ ਹੈ ਬਾਈ। ਸਮਾਨ ਸਾਰਾ ਕੰਪਲੀਟ ਕਰਾ ਦਾਂਗੇ ਬਾਈ?
ਹਾਂ, ਸਮਾਨ ਮਿਲ ਜੂਗਾ ਜੀ।
ਠੀਕ ਹੈ।
ਬਾਕੀ ਮੈਂ ਸਭ ਜਿੰਨਾ ਵੀ ਪਿਆ ਟਰੈਕਟਰ ਨਾਲ ਦਾ ਓਰਿਜਨਲ ਰੰਗ ਆ ਗਿਆ। ਇਹ ਨਹੀਂਗਾ ਵੀ ਪੇਂਟ ਪੂੰਟ ਹੋਇਆ ਹੋਊਗਾ।
ਠੀਕ ਹੈ। ਠੀਕ ਹੈ ਬਾਈ।
ਹਾਂਜੀ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 55 HP ਹੁੰਦਾ ਜੀ।
55 HP, ਠੀਕ ਹੈ।
ਹਾਂਜੀ, HDM ਆ ਗਿਆ ਇਹ।
ਠੀਕ ਹੈ ਬਾਈ। ਨੰਬਰ ਇਹਦਾ ਬਾਈ?
ਨੰਬਰ ਇਹਦਾ ਸਰਸੇ ਦਾ ਗਾ, NOC ਮਿਲ ਜੂਗੀ।
ਠੀਕ ਹੈ ਬਾਈ।
ਹਾਂਜੀ।
ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ 4,75,000 ਰੁਪਏ ਡਿਮਾਂਡ। ਕਿੰਨੀ ਕੁ ਛੱਡ ਦੇਣੀ ਬਾਈ?
ਇਹ ਆਪਾਂ ਟਰੈਕਟਰ ਦੇਣਾ ਜੀ 4 ਲੱਖ ਤੇ 50,000 ਦਾ।
ਠੀਕ ਹੈ ਬਾਈ।
ਹਾਂ, ਜੇਕਰ ਕੋਈ ਵੀਡੀਓ ਦੇਖ ਕੇ ਆਉਂਦਾ ਤਾਂ ਉਹਦਾ 5-4000 ਰੁਪਏ ਮਾਨਤਾਨ ਕਰਦੇ ਹਾਂ।
ਠੀਕ ਹੈ।
ਹਾਂਜੀ, ਬਾਕੀ ਲੋਨ ਹੋ ਜਾਊਗਾ।
ਹਾਂਜੀ।
3.5 ਲੱਖ ਰੁਪਏ ਰੇਟ ਤੇ ਲੋਨ ਵੀ ਹੋ ਜੂ, ਕਰਵਾ ਕੇ ਦੇ ਦਿਆਂਗੇ।
ਠੀਕ ਹੈ ਬਾਈ।
ਲੋਨ ਆ।
ਇਹ ਤੋਂ ਬਾਅਦ ਬਾਈ ਆਪਣੇ ਕੋਲ?
ਆਪਣੇ ਕੋਲੇ ਉਹ ਸੋਨਾਲੀਕਾ ਹੋਰ ਹੈਗਾ ਗਾ।
ਸੋਨਾਲੀਕਾ 750 ਵਾਲਾ।
ਹਾਂਜੀ, ਆ ਰਿਹਾ।
ਮਾਡਲ 2007, ਡਿਮਾਂਡ ਹੈਗੀ ਹੈ ਬਾਈ ਦੀ 3,10,000 ਰੁਪਏ ਡਿਮਾਂਡ।
ਬਾਕੀ ਇਹ ਟਰੈਕਟਰ ਦੀ ਕੰਡੀਸ਼ਨ ਮੰਨ ਕੇ ਚੱਲੋ ਵੀ 95 ਪੈਸੇ ਕਹਿ ਸਕਦੇ ਆ, ਸਾਰਾ ਰੰਗ ਓਰਿਜਨਲ ਆ, ਸਟਿੱਕਰ ਸੁੱਕਰ ਵੀ ਟਰੈਕਟਰ ਦੇ ਨਾਲ ਦੇ ਆਏਗਾ।
ਠੀਕ ਹੈ ਬਾਈ।
ਕੰਡੀਸ਼ਨ ਮੰਨ ਕੇ ਚੱਲੋ ਵੀ 20 ਮਾਡਲ ਵਰਗੀ ਟਰੈਕਟਰ ਦੀ ਕੰਡੀਸ਼ਨ ਆ ਗਈ।
ਠੀਕ ਹੈ ਬਾਈ।
ਟਾਇਰ ਨਵੇਂ ਆ, ਡਬਲ ਕਲੱਚ ਆ ਗਿਆ।
ਠੀਕ ਹੈ ਬਾਈ। ਟਾਇਰਾਂ ਦਾ ਬਿੱਲ ਮਿਲ ਜੂ ਬਾਈ?
ਟਾਇਰਾਂ ਦਾ ਬਿੱਲ ਮਿਲ ਜੂਗਾ।
ਠੀਕ ਹੈ ਬਾਈ।
ਹਾਂ, ਟਾਇਰ ਚਾਰੋਂ ਨਵੇਂ ਆ ਗਏ।
ਠੀਕ ਹੈ।
ਬਾਕੀ ਪੰਜਾਬ ਨੰਬਰ ਆ ਗਿਆ।
ਠੀਕ ਹੈ ਬਾਈ।
ਪਹਿਲੇ ਘਰ ਦਾ ਟਰੈਕਟਰ ਆ, ਪਹਿਲੇ ਨਾਮ ਆ ਜੀ।
ਠੀਕ ਹੈ ਬਾਈ।
ਹਾਂਜੀ, ਪਟਿਆਲੇ ਦਾ ਨੰਬਰ ਹੈਗਾ।
ਠੀਕ ਹੈ ਬਾਈ।
ਹਾਂਜੀ।
ਸਮਾਨ ਸਾਰਾ ਕੰਪਲੀਟ ਹੈ ਨਾ ਬਾਈ?
ਸਮਾਨ ਫੱਟੀ ਹੈਗੀ ਆ, ਡੰਡਾ ਹੈ ਨਹੀਂ, ਕੋਈ ਗੱਲ ਨਹੀਂ, ਦੇ ਦਿਆਂਗੇ।
ਠੀਕ ਹੈ ਬਾਈ।
ਹਾਂਜੀ, ਬਾਕੀ ਇੱਧਰ ਵੀ ਕੈਮਰਾ ਮਰਾ ਦਿਓ ਟਰੈਕਟਰ ਤੇ।
ਹਾਂਜੀ।
ਸ਼ੋਸ਼ਾ ਤਾਂ ਟਰੈਕਟਰ ਦੀ ਸਾਰਾ ਮੰਨ ਕੇ ਚੱਲ ਆ ਓਰਿਜਨਲ ਆ।
ਠੀਕ ਹੈ ਬਾਈ।
ਨਾਲ ਦੇ ਸਟਿੱਕਰ ਸਟੁੱਕਰ ਟਰੈਕਟਰ ਤੇ ਲੱਗੇ ਹੋਏ ਆ ਇੱਧਰ।
ਠੀਕ ਹੈ ਬਾਈ।
ਡਬਲ ਡਿਸਟ੍ਰੀਬਿਊਟਰ ਜਾਵਾਂ ਬਾਈ ਇਹ?
ਨਹੀਂ ਨਹੀਂ, ਇਹ ਸਿੰਗਲ ਹੁੰਦਾ ਹੈਗਾ। ਰੰਗ ਪੇਂਟ ਜਿੰਨਾ ਵੀ ਟਰੈਕਟਰ ਦਾ ਓਰੀਜਨਲ ਆ ਸਾਰਾ, ਕੋਈ ਇਹ ਗੱਲ ਨਹੀਂ ਵੀ ਕਲਮ ਲੱਗੀ ਹੋਊਗੀ।
ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 50 HP ਹੁੰਦਾ ਜੀ।
50 HP, ਠੀਕ ਹੈ ਬਾਈ।
ਹਾਂਜੀ।
ਡਿਮਾਂਡ ਤਾਂ ਸੀ ਬਾਈ ਆਪਣੀ ਇਹਦੀ 3,10,000 ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਆਪਾਂ ਜੀ ਵੇਚਣਾ 2,90,000 ਦਾ। ਜੇ ਕੋਈ ਵੀਡੀਓ ਦੇਖ ਕੇ ਆਉਂਦਾ, ਉਹਦਾ ਆਪਾਂ 5-7 ਹਜ਼ਾਰ ਰੁਪਇਆ ਅਲੱਗ ਤੋਂ ਮਾਨਤਾਨ ਕਰ ਦਿਆਂਗੇ।
ਠੀਕ, ਹਾਂਜੀ ਬਾਈ, 10 ਕਰ ਦਾਂਗੇ ਬਾਈ।
10,000 ਕਰ ਦਿਆਂਗੇ, ਚਲੋ ਕੋਈ ਗੱਲ ਨੀ।
ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ?
ਆਪਣੇ ਕੋਲੇ ਆਹ 2015 ਮਾਡਲ ਸੋਨਾਲੀਕਾ 745।
ਸੋਨਾਲੀਕਾ 745, 2015 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 3,75,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਇਹਦਾ ਓਰੀਜਨਲ ਆ, ਬਾਕੀ ਟਾਇਰ ਨਵੇਂ ਆ ਜਾਰੇ MRF ਦੇ।
ਠੀਕ ਹੈ ਬਾਈ।
ਜਮਾਂ ਸਿਰੇ ਦੀ ਕੰਪਨੀ ਦਾ, ਕੈਮਰਾ ਮਰਵਾ ਦਿਓ।
ਠੀਕ ਹੈ ਬਾਈ।
ਡਬਲ ਕਲੱਚ ਆ, ਡਬਲ ਹੀ ਡਿਸਟ੍ਰੀਬਿਊਟਰ ਆ।
ਠੀਕ ਹੈ ਬਾਈ।
ਤੇਲ ਬ੍ਰੇਕਾਂ, ਰਿਵਰਸ PTO।
ਠੀਕ ਹੈ ਬਾਈ।
ਫੁੱਲ ਟੌਪ ਮਾਡਲ ਆ, ਪਾਵਰ ਪਲੱਸ, ਕੱਲਾ ਸਟੀਅਰਿੰਗ ਸਿੰਪਲ ਆ ਇਹਦਾ।
ਠੀਕ ਹੈ ਬਾਈ।
ਹਾਂਜੀ।
ਸਮਾਨ ਇਹਦਾ ਸਾਰਾ ਕੰਪਲੀਟ ਕਰਾ ਦੋਗੇ ਬਾਈ?
ਸਮਾਨ ਕਰ ਦਿਆਂਗੇ, ਕੋਈ ਗੱਲ ਨਹੀਂ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਇਹ 55 ਹਾਰਸ ਪਾਵਰ ਚ ਹੀ ਆਉਂਦਾ, 45 ਚ ਆਉਂਦਾ ਨਾ ਬਾਈ?
ਨਹੀਂ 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 ਨਹੀਂ, ਇਹ 47 48 HP ਵਾਲਾ ਹੁੰਦਾ, ਪਾਵਰ ਪਲੱਸ ਆ ਗਿਆ।
ਠੀਕ ਹੈ ਬਾਈ।
ਹਾਂਜੀ।
ਇਹ ਨੰਬਰ ਕਿਹੜਾ ਬਾਈ ਇਹ?
ਨੰਬਰ ਇਹਦਾ ਹਰਿਆਣੇ ਦਾ ਜੀ।
ਠੀਕ ਹੈ ਬਾਈ।
ਹਾਂਜੀ।
ਡਿਮਾਂਡ ਤਾਂ ਸੀ ਬਾਈ ਆਪਣੀ ਇਹਦੀ 3,75,000 ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ?
ਇਹ ਆਪਾਂ 3.5 ਲੱਖ ਦਾ ਦੇਣਾਗਾ, ਜੇਕਰ ਕੋਈ ਵੀਡੀਓ ਦੇਖ ਕੇ ਆਉਂਦਾ ਉਹਦਾ 5-4 ਹਜ਼ਾਰ ਰੁਪਏ ਮਾਨਤਾਨ ਕਰ ਦਿਆਂਗੇ, 5-7 ਹਜ਼ਾਰ ਰੁਪਏ, ਬਾਕੀ ਮੌਕੇ ਤੇ ਹੈਗਾ।
ਹਾਂਜੀ ਬਾਈ। ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ।
ਇਹ ਤੋਂ ਬਾਅਦ ਬਾਈ ਆਪਣੇ ਕੋਲੇ?
ਆਪਣੇ ਕੋਲੇ ਆ 744।
ਸਵਰਾਜ 744 ਮਾਡਲ ਹੈਗਾ 2013, ਡਿਮਾਂਡ ਹੈਗੀ ਹੈ ਬਾਈ ਦੀ 4,65,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਇਹਦਾ ਸਾਰਾ ਓਰੀਜਨਲ ਆ, ਮੰਨ ਕੇ ਚਲੋ ਕਿਤੇ ਵੀ ਕਲਮ ਨਹੀਂ ਲੱਗੀ ਹੈਗੀ। ਬਾਡੀ ਬੂਡੀ ਤੇ ਕੈਮਰਾ ਮਰਾ ਦਿਓ, ਸਾਰਾ ਓਰੀਜਨਲ ਆਗਾ।
ਠੀਕ ਹੈ, ਠੀਕ ਹੈ ਬਾਈ।
ਟਾਇਰ BKT ਦੇ ਆ ਗਏ 80 ਪੈਸੇ। ਫੁੱਲ ਟੌਪ ਮਾਡਲ ਆ।
ਚਾਰੇ ਬਾਈ ਮੂਰਲੇ ਤੋਂ ਵੱਧ ਹੈ ਨਾ ਬਾਈ?
ਮੂਹਰਲੇ ਨਵੇਂ ਆ ਗਏ।
ਠੀਕ ਹੈ ਬਾਈ।
ਡਬਲ ਡਿਸਟ੍ਰੀਬਿਊਟਰ ਆ, ਫੁੱਲ ਟੌਪ ਮਾਡਲ ਟਰੈਕਟਰ ਹੈਗਾ।
ਠੀਕ ਹੈ ਬਾਈ।
ਤੇਲ ਬ੍ਰੇਕਾਂ,
ਠੀਕ ਹੈ ਬਾਈ।
ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, reverse PTO, full top model ਹੈਗਾ।
ਠੀਕ ਹੈ ਬਾਈ।
ਹਾਂਜੀ, 13 ਮਾਡਲ ਹੈਗਾ।
ਹਾਂਜੀ ਬਾਈ।
ਪਹਿਲੇ ਘਰ ਦਾ ਟਰੈਕਟਰ ਹੈਗਾ।
ਠੀਕ ਹੈ ਬਾਈ।
ਹਾਂਜੀ, ਨੰਬਰ ਹਰਿਆਣੇ ਦਾ, NOC ਮਿਲ ਜੂਗੀ।
ਠੀਕ ਹੈ ਬਾਈ। ਠੀਕ,
ਬਾਕੀ ਲੋਨ ਕਰਵਾ ਦਿਆਂਗੇ ਜੇ ਕਿਸੇ ਨੇ ਲੋਨ ਕਰਵਾਉਣਾ।
ਠੀਕ ਹੈ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 50 ਮੰਨ ਕੇ ਚਲੋ 47 48 HP ਹੁੰਦਾ, 855 ਦੀ ਪਾਵਰ ਦਾ ਹੀ ਹੁੰਦਾ ਹੈਗਾ, 50 HP ਹੁੰਦਾ ਹੈਗਾ।
ਠੀਕ, ਠੀਕ ਹੈ ਬਾਈ।
ਹਾਂਜੀ।
ਡਿਮਾਂਡ ਤਾਂ ਸੀ ਬਾਈ ਆਪਣੀ ਇਹਦੀ 4,65,000 ਰੁਪਏ ਡਿਮਾਂਡ।
4 ਲੱਖ। ਹਾਂਜੀ।
ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਆਪਾਂ 4 ਲੱਖ ਤੇ 40 ਹਜ਼ਾਰ ਦਾ ਵੇਚਣਾ ਗਾ, ਜੇਕਰ ਕੋਈ ਵੀਡੀਓ ਦੇਖ ਕੇ ਆਉਂਦਾ ਤਾਂ 5-7 ਹਜ਼ਾਰ ਰੁਪਈਆ ਮਾਨਤਾਨ ਕਰ ਦਿਆਂਗੇ।
ਠੀਕ ਹੈ, 10 ਕਰ ਦਾਂਗੇ ਬਾਈ।
10,000 ਕਰ ਦਿਆਂਗੇ, ਕੋਈ ਗੱਲ।
ਠੀਕ ਹੈ ਬਾਈ।
ਹਾਂਜੀ।
ਇਹ ਤੋਂ ਬਾਅਦ ਬਾਈ ਆਪਣੇ ਕੋਲੇ?
ਆਪਣੇ ਕੋਲੇ ਉਹ ਹੈਗਾ ਗਾ MM 60।
MM 60 model ਹੈਗਾ 14, ਡਿਮਾਂਡ ਹੈਗੀ ਹੈ ਬਾਈ ਦੀ 3,95,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਓਰਿਜਨਲ ਹੈਗਾ, ਬਾਕੀ 55 50 55 HP ਵਾਲਾ ਟਰੈਕਟਰ ਹੁੰਦਾ ਹੈਗਾ।
ਠੀਕ ਹੈ ਬਾਈ।
55 ਕੈਟਾਗਰੀ ਵਾਲਾ।
ਠੀਕ ਹੈ ਬਾਈ।
ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਰਿਵਰਸ ਪੀਟੀਓ, MM 60, ਤਿੰਨ ਸਿਲੰਡਰ।
ਠੀਕ ਹੈ ਬਾਈ।
ਸਿਲੰਡਰ ਤਿੰਨ ਹੁੰਦਾ ਇਹ। ਹਾਰਸ ਪਾਵਰ ਮੰਨ ਕੇ ਚੱਲੋ ਵੀ 55 ਹੁੰਦੀ ਆ, 50 ਵਾਲੇ ਜਿੰਨੇ ਕੰਮ ਦਿੰਦਾ ਹੈਗਾ ਇਹ ਵੀ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ ਬਾਈ। ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਇਹਦੇ ਹੈਗੇ 80 ਪੈਸੇ ਜੀ।
ਠੀਕ ਹੈ ਬਾਈ। ਚਾਰੇ ਬਾਈ?
ਹਾਂਜੀ।
ਰਿਮ ਵੀ ਵਧੀਆ ਪਿਆ ਨਾ ਬਾਈ ਨਵੇਂ?
ਹਾਂ, ਰਿੰਬ ਮਗਰਾੜ ਸਭ ਕੁਝ ਜਿਹਨੂੰ ਨਾਲ ਦਾ ਹੈਗਾ। ਆਹ ਸਟਿੱਕਰ ਸਭ ਟਰੈਕਟਰ ਤੇ ਤੱਕ ਨਾਲ ਦੇ ਲੱਗੇ ਹੋਏ ਹੈਗੇ।
ਠੀਕ ਹੈ ਬਾਈ।
ਜੀ।
ਸਮਾਨ ਸਾਰਾ ਕੰਪਲੀਟ ਕਰ ਦਾਂਗੇ ਬਾਈ ਆਪਾਂ?
ਹਾਂ, ਸਮਾਨ ਸਾਰਾ ਦੇ ਦਿਆਂਗੇ, ਕੋਈ ਚੱਕਰ ਵਾਲੀ ਗੱਲ ਨੀ।
ਠੀਕ ਹੈ ਬਾਈ।
ਹਾਂਜੀ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 55 HP ਹੁੰਦਾ ਜੀ।
55 HP, ਠੀਕ ਹੈ ਬਾਈ। ਨੰਬਰ ਇਹਦਾ ਹਰਿਆਣਾ ਬਾਈ?
ਨੰਬਰ ਹਰਿਆਣੇ ਦਾ, NOC ਮਿਲ ਜੂ ਜੇ ਕਿਸੇ ਨੂੰ ਚਾਹੀਦੀ ਹੋਵੇ।
ਠੀਕ ਹੈ ਬਾਈ।
ਹਾਂਜੀ।
ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਦੀ 3,95,000 ਰੁਪਏ ਡਿਮਾਂਡ।
95।
ਕਿੰਨੇ ਛੱਡ ਦਾਂਗੇ ਬਾਈ ਆਪਾਂ ਇਹ?
ਇਹ 3,60,000 ਦਾ। ਜੇਕਰ ਕੋਈ ਵੀਡੀਓ ਦੇਖ ਕੇ ਆਉਂਦਾ ਤਾਂ ਮੈਂ ਇੱਕ ਹੀ ਰੇਟ 3.5 ਲੱਖ ਰੁਪਏ ਦਾ ਰੇਟ ਮਿਲ।
ਠੀਕ ਹੈ ਬਾਈ।
ਹਾਂਜੀ।
ਇਹ ਤੋਂ ਬਾਅਦ ਬਾਈ ਆਪਣੇ ਕੋਲੇ?
ਇਹ ਤੋਂ ਬਾਅਦ ਆਪਣੇ ਕੋਲੇ ਉਧਰ ਹੀ ਆ ਗਏ।
ਠੀਕ ਹੈ ਬਾਈ। ਸਵਰਾਜ 855 ਮਾਡਲ ਹੈਗਾ 13, ਡਿਮਾਂਡ ਹੈਗੀ ਆ ਬਾਈ ਦੀ 4 ਲੱਖ 92,000 ਰੁਪਏ ਡਿਮਾਂਡ।
ਇਹਦੀ ਹੁੱਕ ਬਦਲ ਉਹਦੇ ਨਾਲ।
ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਇਹਦਾ ਸਾਰਾ ਓਰੀਜਨਲ ਆ ਟਰੈਕਟਰ ਦੀ, ਮੰਨ ਕੇ ਚੱਲੋ ਵੀ 95 ਪੈਸੇ ਕੰਡੀਸ਼ਨ ਮੰਨ ਕੇ ਆਵੇ।
ਠੀਕ ਹੈ ਬਾਈ।
ਹਾਂ ਜੇ ਹਾਂ, ਜੇ ਕੋਈ ਬੰਦਾ ਕਲਮ ਲੱਗੀ ਸਾਬਤ ਕਰਦੇ ਟਰੈਕਟਰ ਤੇ ਆਪਾਂ ਆਉਣ ਜਾਣ ਦਾ ਖਰਚਾ ਵੀ ਦੇ ਦਿਆਂਗੇ ਅਗਲੇ ਨੂੰ ਡੀਜ਼ਲ ਦਾ।
ਇੰਨਾ ਸਾਫ ਟਰੈਕਟਰ ਆ ਬਾਈ ਇਹ। ਹਾਂਜੀ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਸਾਰਾ ਓਰੀਜਨਲ ਹੈਗਾ ਟਰੈਕਟਰ।
ਠੀਕ ਹੈ ਬਾਈ। ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਊਂ ਹੈ ਤਾਂ ਨਵੀਂ ਜੀ, ਮੰਨ ਕੇ ਚੱਲੋ ਵੀ ਤੁਸੀਂ 95 ਪੈਸੇ ਕਹਿ ਲਓ।
ਠੀਕ ਹੈ ਬਾਈ।
ਮੁਣ ਇਹ ਘਸਿਆ ਜੇ। ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, reverse PTO, full top model tractor ਹੈਗਾ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ, ਬਾਕੀ ਅਸੈਸਰੀ ਸੁਸਰੀ ਲੱਗੀ ਆ, ਡੈਕ ਡੁੱਕ ਲੱਗਿਆ ਹੋਇਆ ਹੈਗਾ।
ਵਿੱਚ ਹੀ ਆ ਰਿਹਾ ਕੁਛ ਬਾਈ?
ਹਾਂ, ਵਿੱਚ ਹੀ ਦੇ ਦਿਆਂਗੇ।
ਠੀਕ ਹੈ ਬਾਈ।
ਹਾਂਜੀ।
ਇਹ 55 ਹਾਰਸ ਪਾਵਰ ਚ ਹੁੰਦਾ ਨਾ ਬਾਈ?
ਹਾਂਜੀ, ਇਹ 55 HP ਹੁੰਦਾ ਹੈਗਾ।
ਠੀਕ ਹੈ ਬਾਈ।
ਹਾਂਜੀ।
ਇਹ NOC ਮਿਲ ਜੂ ਬਾਈ ਆਪਾਂ ਨੂੰ?
ਹਾਂ, NOC ਲੈ ਕੇ ਦੇਵਾਂਗੇ।
ਠੀਕ ਹੈ ਬਾਈ।
ਹਾਂਜੀ।
ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ 4,92,000 ਰੁਪਏ ਡਿਮਾਂਡ। ਕਿੰਨੀ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਆਪਾਂ 4 ਲੱਖ ਤੇ ਦੇਣਾਗਾ 75,000 ਦਾ। ਜੇਕਰ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਹੈਗਾ, ਉਹਦਾ ਆਪਾਂ ਅਲੱਗ ਤੋਂ 10,000 ਰੁਪਏ ਮਾਨਤਾਨ ਕਰ ਦਿਆਂਗੇ।
ਠੀਕ ਹੈ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
4 8 ਲੱਖ ਤੇ 65,000 ਰੁਪਏ ਦਾ ਰੇਟ ਦੇ ਦਿਆਂਗੇ।
ਠੀਕ ਹੈ ਬਾਈ।
ਹਾਂ, ਬਾਕੀ ਮੰਨ ਕੇ ਚੱਲੋ ਫਾਰਮ 60 ਸੁਪਰ ਮੈਕਸ, ਸੋਨਾਲੀਕਾ 9 ਮਾਡਲ, 9 10 ਮਾਡਲ ਹੋਰ ਵੀ ਹੈਗੇ, ਜੇ ਕਿਸੇ ਨੇ ਫੋਨ ਤੇ ਆਪਣੇ ਨਾਲ ਕੰਟੈਕਟ ਕਰ ਸਕਦਾ ਗਾ ਲੈਣਾ ਹੋਵੇ ਤਾਂ।
ਹਾਂਜੀ ਬਾਈ। ਠੀਕ ਹੈ ਬਾਈ। ਉਹ ਬਾਈ ਅਗਲੀ ਵੀਡੀਓ ਚ ਆਪਣੇ ਆਉਣਗੇ ਨਾ ਬਾਈ?
ਹਾਂ, ਅਗਲੀ ਵੀਡੀਓ ਚ ਆਉਣਗੇ ਜੀ।
ਠੀਕ ਹੈ ਬਾਈ। ਜਿੰਨੇ ਬਾਈ ਆਪਾਂ ਟਰੈਕਟਰ ਦਿਖਾ ਦੇ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਬਾਈ ਆਪਾਂ?
ਹਾਂ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਬਾਕੀ ਲੋਨ ਵੀ ਹੋ ਜਾਊਗਾ, ਲੋਨ ਦੀ ਸੁਵਿਧਾ ਉਪਲਬਧ ਹੈਗੀ ਹੈ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਲੋਨ ਆਪਾਂ ਕਰਵਾ ਕੇ ਦੇ ਦਿਆਂਗੇ।
ਠੀਕ ਹੈ ਬਾਈ।
ਹਾਂਜੀ।
ਆਪਣੇ ਟਰੈਕਟਰ ਦੀ ਕਿੰਨੇ ਟਾਈਮ ਦੀ ਗਾਰੰਟੀ ਹੁੰਦੀ ਹੈ ਬਾਈ?
ਗਾਰੰਟੀ ਤਾਂ ਜੀ ਮੰਨ ਕੇ ਚੱਲੋ ਵੀ ਸਹੀ ਮਿਹਨਤ ਤਾਂ ਇੱਥੇ ਚਲਾ ਕੇ ਦੇਖ ਸਕਦਾ, ਵਾਹ ਕੇ ਦੇਖ ਸਕਦਾ ਹਨਾ।
ਹਾਂਜੀ ਬਾਈ।
ਜਦੋਂ ਇੱਥੋਂ ਟਰੈਕਟਰ ਤੁਰ ਗਿਆ, ਉਹਦੀ ਆਪਣੀ ਕੋਈ ਗਾਰੰਟੀ ਨਹੀਂ।
ਹਾਂਜੀ।
ਹਾਂ, ਕਾਗਜ਼ਾਂ ਦੀ ਗਾਰੰਟੀ ਹੈ, ਕਾਗਜ਼ਾਂ ਦੀ ਫੁੱਲ ਗਾਰੰਟੀ ਹੈ।
ਵੀ ਕਾਗਜ਼ਾਂ ਦੀ ਫੁੱਲ ਗਾਰੰਟੀ ਹੈ।
ਇੱਥੇ ਭਾਵੇਂ ਘੰਟਾ ਤਸੱਲੀ ਕਰਕੇ ਉਦੋਂ ਬਾਅਦ ਟਰੈਕਟਰ ਲੈ ਜਾਓ, ਟਰੈਕਟਰ ਦੀ ਆਪਣੀ ਕੋਈ ਗਾਰੰਟੀ ਨਹੀਂ ਗੀ।
ਹਾਂ, ਠੀਕ ਹੈ ਬਾਈ।
ਹਾਂ, ਮੌਕੇ ਤੇ ਜਿੰਨਾ ਟਾਈਮ ਆਪਣੇ ਕੋਲੇ ਖੜਾ ਉਹਨਾਂ ਟਾਈਮ ਜਿੱਥੇ ਮਰਜ਼ੀ ਤਸੱਲੀ ਕਰ ਲਓ, ਰੰਗ ਦੀ, ਪੇਂਟ ਦੀ, ਇੰਜਣ ਦੀ, ਗੇਅਰ ਦੀ, ਜਿੰਨਾ ਟਾਈਮ ਮਰਜ਼ੀ ਤਸੱਲੀ ਕਰ ਸਕਦਾ।
ਹਾਂਜੀ। ਠੀਕ ਹੈ ਬਾਈ। ਹਾਂਜੀ ਬਾਈ।
ਹਾਂ, ਜਦੋਂ ਟਰੈਕਟਰ ਤੁਰ ਗਿਆ ਉਦੋਂ ਬਾਅਦ ਹੀ ਆਪਣੀ ਕੋਈ ਗਾਰੰਟੀ, ਹਾਂ, ਉਦੋਂ ਬਾਅਦ ਕਾਗਜ਼ਾਂ ਦੀ ਗਾਰੰਟੀ ਹੈ ਜੀ।
ਇਹ ਦੋਵਾਂ ਪਰ ਕੱਲੇ ਕਾਗਜ਼ਾਂ ਦੀ ਤਾਂ ਗਾਰੰਟੀ ਹੋਊਗੀ। ਠੀਕ ਹੈ ਬਾਈ।
ਕਿਉਂ ਲੋਹਾ ਇਹਨੂੰ ਤਾਂ ਚੱਲਦੇ ਨੂੰ ਕੁਛ ਵੀ ਹੋ ਸਕਦਾ ਹੈਗਾ, ਤੁਰੇ ਜਾਂਦੇ ਨੂੰ, ਇਹ ਤਾਂ ਆਪਾਂ ਨੂੰ ਪਤਾ ਹੀ ਹੈਗਾ, ਹਨਾ।
ਹਾਂਜੀ। ਠੀਕ ਹੈ ਬਾਈ, ਸਹੀ ਹੈ। ਹਾਂਜੀ ਹਾਂਜੀ ਬਾਈ।
ਹਾਂ, ਕਾਗਜ਼ ਪੱਤਰਾਂ ਵਿੱਚ ਜੇਕਰ ਕੋਈ ਨੁਕਸ ਆਉਂਦਾ ਗਾ, ਭਾਵੇਂ 10 ਸਾਲਾਂ ਨੂੰ ਵੀ ਆਉਂਦਾ ਗਾ, ਉਹਦੇ ਜ਼ਿੰਮੇਦਾਰ ਆਪਾਂ ਆ ਗਏ।
ਹਾਂਜੀ। ਠੀਕ ਹੈ ਬਾਈ।
ਹਾਂ, ਕਾਪੀ ਡੁਪਲੀਕੇਟ ਹੋਵੇ, ਨਾ ਨਾ ਹੋਵੇ ਜਾਂ ਕੋਈ ਲੋਨ ਹੋਵੇ, ਉਹਦੀ ਸਾਰੀ ਜ਼ਿੰਮੇਵਾਰੀ ਆਪਣੀ ਹੈ।
ਠੀਕ ਹੈ ਬਾਈ।
ਜੇ ਉਹ ਕਾਗਜ਼ਾਂ ਦਾ ਨੁਕਸ ਨਿਕਲਦਾ, ਅਗਲੇ ਨੂੰ ਜਿੰਨਾ ਬਿਆਨਾ ਦਿੱਤਾ ਓਨਾ ਬਿਆਨਾ, ਉਲਟਾ ਤੇਲ ਦਾ ਖਰਚਾ ਵੀ ਦੇਵਾਂਗੇ ਜਿੰਨਾ ਮਰਜ਼ੀ।
ਠੀਕ ਹੈ ਬਾਈ।
ਹਾਂਜੀ, ਕੰਟੈਕਟ ਨੰਬਰ ਨੋਟ ਕਰ ਲਓ ਜੀ, 9464002350, 94640 02350।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ। ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਹਾਂਜੀ, ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ। ਹਾਂਜੀ, ਇੱਕ ਤੁਹਾਨੂੰ ਜ਼ਰੂਰੀ ਬੇਨਤੀ ਕਰਨੀ ਸੀਗੀ, ਆਪਣਾ ਇੰਸਟਾਗ੍ਰਾਮ ਤੇ ਪੇਜ ਹੈਗਾ ਮਾਨ ਟਰੈਕਟਰ ਬਾਜ਼ਾਰ।
ਠੀਕ ਹੈ ਜੀ।
ਜੇਕਰ ਕਿਸੇ ਵੀ ਟਰੈਕਟਰ ਸੰਬੰਧੀ ਜਾਣਕਾਰੀ ਲੈਣੀ ਹੋਵੇ ਜਾਂ ਕੋਈ ਟਰੈਕਟਰ ਦੇਖਣਾ ਹੋਵੇ ਤਾਂ ਆਪਣੇ ਪੇਜ ਨੂੰ ਫੋਲੋ ਕਰਕੇ ਮਾਨ ਟਰੈਕਟਰ ਬਾਜ਼ਾਰ ਤੋਂ ਦੇਖ ਸਕਦਾ ਹੈਗਾ।
ਹਾਂਜੀ ਬਾਈ। ਹਾਂਜੀ, ਉਹਨੂੰ ਉੱਥੇ ਮੈਸੇਜ ਕਰ ਦੇਣਾ ਨਾ ਭਲਾ ਦੀ।
ਹਾਂ, ਮੈਸੇਜ ਕਰ ਦੇਣ। ਬਾਕੀ ਇੱਕ ਗੱਲ ਹੋਰ ਆ ਗਈ, ਜੇਕਰ ਕੋਈ ਮਾਨ ਟਰੈਕਟਰ ਬਾਜ਼ਾਰ ਤੇ ਕੋਈ ਪੇਜ ਫੋਲੋ ਕਰਕੇ ਆਉਂਦਾ ਗਾ, ਉਹਦਾ 5000 ਰੁਪਏ ਮਾਨਤਾਨ ਕਰ ਦਿਆਂਗੇ।
ਹਾਂਜੀ। ਹਾਂਜੀ ਬਾਈ। ਠੀਕ ਹੈ ਬਾਈ।
ਹਾਂ, ਜੇਕਰ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ ਹੈਗਾ, ਪੇਜ ਫੋਲੋ ਕਰਕੇ ਆਉਂਦਾ, 5000 ਰੁਪਇਆ ਹੋਰ ਡਿਸਕਾਊਂਟ ਕਰ ਦਿਆਂਗੇ।
ਹਾਂਜੀ, 5000 ਉਹ ਵੀ ਹੈਗਾ ਤੇ ਪੰਜ। ਠੀਕ।